ਮੰਗਿਆ ਕਿੰਨੇ ਲਵਾ ਦੇ ਜੱਗੀ?
9000 ਦੀ ਕਰਤੀ ਜੋੜੀ।
9000 ਦੀ ਕਰਤੀ।
ਬੱਕਰੇ ਹੀ ਵੇਖਾ ਦੇ।
ਹੋਰ ਫਿਰ ਮੀਆਂ
ਆ ਬੱਕਰੇ ਆ ਬਾਈ,
ਅੱਗੇ ਬੱਕਰਾ ਇੱਕ
ਕਿੰਨੇ ਦੇਣੇ? ਹਾਂ ਨਾ ਇੱਕੋ ਹੀ
ਇੱਕ ਉਹ ਪਰਲਾ ਨਾਲ ਖੜਾ ਹੈ,
500 ਨਾਲ ਇਹਦਾ ਗੱਲ ਰਾਹ ਪਾਦੇ ਨਹੀਂ ਤੇ ਚੱਲਦੇ ਆਂ।
ਇੱਕ ਆਹ, ਇੱਕ ਆਹ,
ਇੱਕ ਆਹ ਲੈ ਵੀ, ਇੱਕ ਆਹ ਕਾਲਾ ਬੱਕਰਾ ਤੇ ਇੱਕ ਆਹ ਲਾਲ ਬੱਕਰਾ, ਦੋਵਾਂ ਦਾ 9000 ਲਾਤਾ ਜੱਗੀ ਨੇ।
ਇੱਕ ਆਹ ਲਾਲ ਬੱਕਰਾ।
ਤੇ
ਕੀ ਕਹਿੰਦਾ? ਹਾਂ ਨਾ ਇੱਕੋ ਹੀ ਕਹਿ।
500 ਘੱਟ
9500 ਦੇ। ਕਿੰਨੇ ਦੇ ਫਿਰ? ਹਾਂ ਨਾ ਇੱਕੋ ਹੀ ਕਹਿ।
14 ਦੇ ਪਾਲਾ।
ਆ ਲੈ ਯਾਰ, ਦੇ ਬਾਈ ਪੈਸੇ 10,000 ਦਾ। ਜਾ ਪਾਲਾ, ਚੱਲ ਪਰੇ।
ਨਹੀਂ, 10 ਤੇ ਨਹੀਂ ਹੁੰਦੇ,
ਫੜ ਲਾ,
ਦੇ ਰੁਪਈਏ ਯਾਰ, ਗਿਣ ਪੈਸੇ ਬਾਊ ਕੱਢ ਦੇ ਪੈਸੇ ਯਾਰ।
ਹੁੰਦੇ 10 ਤੇ ਯਾਰ, 10,000 ਦੇ ਥੋੜ੍ਹੇ ਹੋ ਜਾਣਗੇ।
ਜਾ ਹੋ ਗਿਆ ਪਾਲਾ ਹੁਣ ਗਰੀਬ ਬੰਦੇ ਨਹੀਂ ਪੈਂਦੇ, ਲਿਆ ਪਾ ਦੇ
ਉਹ ਨਹੀਂ ਜੱਗੀ, ਫਿਰ ਜਾਇਜ਼ ਕਰ।
ਕੱਢ ਪਏ ਬਾਈ।
ਦੇ ਤਗੜੇ ਆ ਬੱਕਰੇ ਬਾਈ ਯਾਰ।
ਬੱਕਰਾ ਕੱਲਾ ਹੀ ਉਹ 13-14 ਕਿਲੋ ਮੀਟ ਹੈ ਉਹਦੇ ਚ।
ਮੋਗੇ ਦੇ ਤਾਂ ਹੈ ਨਹੀਂ ਕਰਮਾ ਤੂੰ ਦਾ ਵੱਟ
ਨਹੀਂ ਵੱਟੂਗਾ, ਜਾਇਜ਼ ਵੱਟੂਗਾ।
ਗੁਰਪ੍ਰੀਤ, ਕੀ ਮੰਗਦੇ ਨਾ ਇਹ?
ਮਕਾ ਦੇ। ਆ ਜਾ ਇੱਧਰ ਵੀ ਆ ਜਾ।
ਇਹਦਾ ਮੰਗ ਲੈ ਖੜ ਜਾ ਜੀ। ਠੀਕ ਹੈ ਜੀ, ਮੈਂ ਪਹਿਲਾਂ ਵੇਖ ਲਈ ਬਾਈ ਹੁਣ, ਪਰ ਇਹਨਾਂ ਨੇ ਵੇਖੇ।
ਨਹੀਂ ਯਾਰ, ਗੱਲ ਕਿਹੜੀ ਕਹਿ ਦਿੰਦਾ ਹੀ ਨਹੀਂ ਉਹ।
ਬਸ ਜਾਇਜ਼ ਆਪਾਂ ਨਹੀਂ ਕਹਿੰਦੇ। ਇਹ ਵੇਖ ਲਾ, ਇਹ ਦੂਜਾ ਜਾਂਦਾ ਇੱਥੇ ਖੜਨਾ ਨਹੀਂ ਗਾ।
ਨਹੀਂ ਨਹੀਂ, ਨਾ ਖੜ ਫਿਰ ਬਾਈ ਯਾਰ, ਆਪਾਂ ਕਿਹੜਾ ਤੇਰੀ ਚਿੱਟੀ ਪਾਈ ਲਈ ਹੈ ਨਾ। ਆਪਾਂ ਤੇਰਾ ਮਾਣ ਕਰਦਾ ਭਰਾ ਦਾ। ਇਹ ਮੇਰੇ ਤਾਂ ਹੈ ਨਹੀਂ ਘਰੋਂ ਬੱਕਰੇ, ਆਪਾਂ ਸੌਦੇ ਦਾ।
ਲਿਆ ਆ ਦੇ
ਪਹਿਲਾਂ ਸੌਦਾ ਕਰ ਲੈ, ਬਾਅਦ ਚ ਗਿਣ ਲਿਓ ਯਾਰ।
1000 ਰੁਪਏ ਹੋਰ ਦੇ।
ਬਾ ਹੋ ਗਿਆ ਸੌਦਾ।
ਕੋਈ ਨਹੀਂ, ਸੌਦਾ ਹੋ ਗਿਆ। ਪੈਸੇ ਤੈਨੂੰ ਆਪਾਂ ਕਿਹੜਾ ਹਫ਼ਤੇ ਬਾਅਦ ਦੀ ਹੋਰ ਹੈ ਨਹੀਂ।
ਗੁਰਪ੍ਰੀਤ, ਬੱਕਰਾ ਕਿੰਨੇ ਦਾ? ਇਹਦਾ ਹੋ ਗਿਆ ਤੇਰਾ?
ਨਹੀਂ ਹੋਇਆ ਨਹੀਂ
ਹੋ ਗਿਆ, ਪੈਸੇ ਫੜਿਆ ਕਰ, ਭੈਣ ਚੋਦ ਦੇ ਦਿਆ ਕਰ ਕਿਹਨੂੰ ਕੋਈ ਚੀਜ਼ ਫੇਰ ਕਹਿੰਦਾ।
10,000 ਚ ਮੰਗਦੇ ਆ, ਕਿੱਡੇ ਕਿੱਡੇ ਆ।
ਬਾ ਹੋ ਗਏ 10,000 ਦੇ ਬਸ, ਲੈ ਫੜ ਆ, ਫੜ ਦੇ, ਹੋ ਗਏ।
ਆਹੋ ਹੋ ਗਏ।
ਕੀ ਕੀ ਹੈ ਉਹ?
ਆਹ ਬੱਕਰਾ, ਉਹ ਬੱਕਰਾ
ਬਸ ਠੀਕ ਹੈ ਫਿਰ, ਹੋ ਗਏ।
9.5 ਨਹੀਂ ਬਾਈ ਯਾਰ,
ਤੇ ਉਹ ਤੇਰੇ ਸਾਹਮਣੇ ਕਿੰਨੇ ਦਾ ਲਿਆ ਹੋਇਆ?
ਨਹੀਂ ਬਾਬੂ, ਗਲਤ ਨਹੀਂ ਕਰਨਾ।
ਹੋ ਗਏ।
ਹੋ ਗਏ।
500 ਪਿੱਛੇ ਨਾਲ ਤੂੰ ਭੱਜ, ਤੂੰ ਨਾ ਭੱਜ।
ਨਹੀਂ ਨਹੀਂ, ਆਪਾਂ ਮੈਂ
ਨਹੀਂ ਬਾਈ, ਦੱਸ ਦੇ ਕੀਤੇ ਆ ਜਦੋਂ ਯਾਰ।
ਤੂੰ ਨਾ ਭੱਜ, 10 500 ਪਿੱਛੇ।
ਨਹੀਂ ਬਾਈ, 10 ਦੇ ਦੇਣੇ ਹੀ ਨਹੀਂ।
4 5 6 7 8 9 10 10
ਯਾਰ ਲੈ
ਬਾਈ ਗਰਲਾਲ
3 7 8 9 9.5 500।
ਚੱਕ
ਕਿੰਨੇ ਗਿਣ ਲਿਆ ਫਿਰ, ਜ਼ਰੂਰੀ ਮੱਥਾ ਥੋੜ੍ਹਾ
ਅੱਗੇ ਨਹੀਂ ਮੈਂ ਨਾ ਮੈਂ ਕਾਟ ਗਣੀ
ਫੜ ਲੈ
ਮਾਰੀ ਜਾਣਾ ਯਾਰ।
ਗਣ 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 ਗਣ।
ਫਿਰ, ਗਿਣ ਲੈ 10,000।
ਵੈਸੇ ਉਹ ਸੌਖਾ ਨਹੀਂ, ਮੈਂ
ਨਹੀਂ ਹੋਣੇ 10
ਹੋ ਗਏ
ਗਲਤ ਨਹੀਂ ਕਰਨਾ।
ਨਹੀਂ, ਮੈਨੂੰ ਮਹਿੰਗੇ ਹੁੰਦੇ ਤੇਰੇ ਸਾਹਮਣੇ ਕਿੰਨੇ ਦਾ ਲਿਆ ਵਿਆ ਫੇਰ।
ਗੁਰਪ੍ਰੀਤ, ਹੋ ਗਏ, ਉਹ ਹੋ ਗਏ, ਰੱਖ ਰੱਖ ਲੈ ਫਿਰ, ਮੈਨੂੰ ਪਤਾ ਕਿੰਨੇ ਦਾ ਲਿਆ, ਰੱਖ ਲੈ, ਰੱਖ ਲੈ ਫਿਰ, ਰੱਖ ਲੈ, ਰੱਖ ਲੈ, ਰੱਖ ਲੈ ਫਿਰ ਸੋਹਣਿਆ, ਪਾ ਲੈ ਜੇਬ ਚ ਪੈਸੇ, ਪਾ ਲੈ ਜੇਬ ਚ ਪੈਸੇ,
ਨਹੀਂ ਹੁੰਦੇ ਇੰਨੇ ਤੇ ਨਹੀਂ ਹੁੰਦੇ। ਨਹੀਂ, ਉਹ ਨਹੀਂ ਹੁੰਦੇ ਇੰਨੇ ਦੇ।
ਜੱਗੀ
ਜੇ ਐਂ ਹੁੰਦੇ ਹੁੰਦੇ ਮੈਂ ਨਹੀਂ ਗੱਲਾਂ ਲਾ ਮਹਿੰਗੇ ਪੈਂਦੇ ਆ।
ਜਾ ਪਾ ਜਾ।
ਉਹ ਮਹਿੰਗਾ ਲਿਆ ਤੇਰੇ ਸਾਹਮਣੇ। ਆਹੋ ਫਿਰ ਇਹ ਆਹ ਵੇਖ ਲੈ ਤੇ ਨਹੀਂ ਹੁੰਦੇ।
ਚੱਲ ਇਹਦੇ ਲੈ।
ਨਹੀਂ ਖਰਚੀ ਬਲਾ ਨਵੇੜ ਲੈ ਯਾਰ।
ਨਿਬੜ ਗਿਆ।
ਨਹੀਂ ਨਹੀਂ ਨਹੀਂ, ਰਹਿਣ ਦੇ।
ਆਹੋ, ਫਿਰ ਕਿੰਨੇ ਦਾ ਪਾਉਂਦੇ ਆ?
ਪਰ ਫਿਰ ਮੈਂ ਧੌਣ ਚਰਬੀ ਖਾਣਾ ਨਹੀਂ ਧੌਣ।
ਇਦੋਂ ਤਾਂ ਜ਼ਿਆਦੇ ਪਈ ਜਾਂਦੇ ਆ ਯਾਰ।
ਬਾਪਾ ਚੱਲ ਜਾ ਪਾ ਚੱਲ।
ਲਿਖਾਈ ਨਾਲ ਥੋੜੂ ਹੋਣਗੇ ਯਾਰ। ਬੱਕਰਾ ਵੀ ਉਹ ਵੇਖ ਕੇ ਕਿੰਨਾ ਲੱਗਿਆ ਰਾ।
ਵੇਖ ਲੈ ਬੱਕਰਾ ਸੀ।
ਲੈ ਬਈ।
ਓਏ ਪਾਲਾ ਕਿਉਂ ਮੋੜਦਾ ਹੁੰਨਾ ਫਿਰ?
ਉਹ ਨਹੀਂ, ਦੱਸ ਦੇ ਥੋੜੂ ਹੋਣਗੇ ਯਾਰ ਏਡੇ ਏਡੇ ਬੱਕਰੇ। ਕੱਲਾ ਹੀ ਆਹੀ ਵੇਖ ਜੀ, ਪੰਜ ਦਾ, ਪੰਜ ਦਾ ਕੱਲਾ ਹੀ, ਤੇ ਉਹ ਕਿੰਨੇ ਦਾ ਵੇਖ, ਪੰਜ ਦਾ ਉਹ ਦਾ ਬੱਕਰਾ ਯਾਰ।
ਜਾ ਹੋ ਗਿਆ ਲਿਖਾਈ ਕਰ।
ਉਹ ਕਿੰਨੇ ਦਾ ਬੱਕਰਾ ਵੇਖ ਤੂੰ।
ਕਿਹੜੇ ਕਿਹੜੇ ਦਿੰਦਾ ਇਹ?
ਆਹ ਲਾਲ ਬੱਕਰਾ ਤੇ ਉਹ 10,000 ਦੀ।
ਯਾਰ ਤੂੰ ਤਾਂ ਉਹ ਝਿੰਨਾ ਕਰੀ ਜਾਂਦਾ ਯਾਰ,
ਹਾਂ
ਉਹ ਕਿੰਨਾ ਵਜ਼ਨ ਹੈ ਉਹਦੇ 'ਚ?
ਹੈ ਕਿ ਨਹੀਂ?
ਪਾਲਾ
ਨਹੀਂ ਹੋਣਾ ਨਾ।
ਅਰੇ ਪਾ ਤਾਂ ਲੈਂਦੇ ਫਿਰ ਝਿੰਨਾ।
10.5 ਦੇ ਹੋ ਗਏ। ਚੱਲ ਪਰੇ ਹੱਟ, ਤੈਨੂੰ ਭਲਾ ਵੇ ਤੇਰਾ।
ਉਹ ਨਹੀਂ ਹੁੰਦੇ ਯਾਰ ਨਾ।
ਜਾ ਖੋਲ ਯਾਰ।
ਨਹੀਂ ਨਹੀਂ,
ਉਹ ਨਹੀਂ ਨਹੀਂ ਜੱਗੀ,
ਓ ਯਾਰ ਮੈਂ ਕਰਤੇ ਹੁਣ ਨਹੀਂ ਮੇਰੀ ਮੋੜਨੀ।
ਉਹਨੇ ਗੱਲ
ਚੱਲ
ਉਹ ਨਹੀਂ ਜਿਹੜੀ
ਉਹ ਮੇਰੀ
ਮੈਂ ਕਰਤੇ ਹੀ ਚਾਚਾ ਕਰਤੇ ਯਾਰ।
ਆਣੀ ਆ, ਮੈਂ 13 ਦੇ ਆਖਿਆ ਸੀਗਾ, 500 ਘੱਟ ਦੇ, 12.5
ਜਾ ਖੋਲ ਯਾਰ ਬਾਊ ਤੂੰ ਮਾਰੀ ਜਾਂਦਾ।
ਤੂੰ ਖੋਲ ਲਾ ਬਾ
ਦੇ।
ਪਹਿਲਾਂ ਉਹਨੇ ਬੁਲਾ,
ਹੋ ਗਏ
ਉਹ ਨਹੀਂ
ਬੋਗੇ ਨੇ ਬੁਲਾਦਾ, ਹੁਣ ਇਹਨੇ ਬੁਲਾਦਾ, ਮਾਰੀ ਜਾਂਦਾ।
ਬਸ, ਸਹੀ ਹੈ ਯਾਰ। ਹੁਣ ਗੋਪੀ ਬੋਲਣਾ ਯਾਰ, ਬੋਲਣਾ।
ਮੈਂ ਕਰਤੇ ਯਾਰ ਬੱਕਰੇ 500 ਰੁਪਿਆ
ਉਹ ਨਹੀਂ
ਉਹ
ਦੇ ਯਾਰ ਬਾਊ।
ਯਾਰ, ਉਹ ਨਹੀਂ
500 ਰੁਪਿਆ ਕੱਢ ਯਾਰ, ਕੋਈ ਨਹੀਂ।
ਉਹ ਬੱਕਰਾ
ਮੈਂ ਕਰਤੇ
ਹੋ ਤਾਂ ਗਏ
ਕਿੰਨਾ ਗਾ?
ਯਾਰ।
ਸਾਰੀ ਅਸੀਂ ਵੇਖਣਾ ਹੈ ਕਿ ਨਹੀਂ?
ਓ ਯਾਰ ਕਰਤੇ, ਤੂੰ ਫੜਾ ਯਾਰ ਹੁਣ ਨਾ ਜਵਾਨ ਨਹੀਂ ਲੱਦਣੀ।
10.5 ਦੇ।
10.5 ਦੇ ਕਰਤੇ ਆ
ਆਹ ਤੇ ਉਹ
ਆਹ ਬੱਕਰਾ ਤੇ ਉਹ ਬੱਕਰਾ, ਉਹ
ਮੈਨੂੰ ਇਹਦੀ ਆ, ਮੇਰਾ
ਇਹ ਨਹੀਂ ਗੱਲ
ਬੱਕਰਾ ਕਿੰਨਾ ਵਜਨ ਹੈ?
ਕੁਛ ਨਹੀਂ ਗਾ, ਮੈਂ ਚੱਲਿਆ।
ਸੁਣ ਲੈ ਮੇਰੀ ਯਾਰ, ਜਿਹੜੀ ਗੱਲ ਪੂਰਾ
ਕਿੱਡਾ ਬੱਕਰਾ ਹੈਗਾ?
ਆ ਹੁਣ ਟੁੱਥੀਆਂ ਦਿਖਾ ਦਿੰਦੇ ਸਾਡੀਆਂ ਦਾ।
ਮੈਂ ਕੁਛ ਨਹੀਂ ਦੇਣਾ, 510 ਰੁਪਏ ਵੀ ਨਹੀਂ ਦੇਣਾ ਉੱਤੇ। ਚੱਲ ਆ ਲਾ, ਠੀਕ ਆ, ਆਪੇ ਸਾਰਾ ਕੁਝ ਕਰਾਵੇ ਉਹਨੂੰ ਤਾਂ।
ਆ ਨਹੀਂ ਨਹੀਂ ਆਪੇ ਨਹੀਂ ਲਿਖਾਈ ਦੇ, ਇਹ ਵੀ ਆਪਦੀ ਦੇਊ ਤੂੰ
ਕਿੰਨਾ?
ਕਹਿ ਤਾ ਉਧਰ ਕਿ ਲਿਖਾਈ ਪੂਰੀ ਉਹ ਦੇਊਗਾ,
10.5 ਦੇ ਕਹਿੰਦੇ ਯਾਰ।
ਨਹੀਂ
ਕਾਦੀ
ਆਪਣੀ ਗੱਲ ਆ
ਆਪਦੀ।
ਕਾਦੀ
ਨਹੀਂ ਹੋਣੀ, ਗੱਲ ਹੋਈ ਆ, ਉਹ ਆਪਾਂ ਨੇ ਨਾ ਭਰਾਵਾ, ਮੈਂ ਨਹੀਂ
ਕਿਉਂ ਕਿਉਂ ਹੋਈ ਆ ਝੂਠਾ
ਕਿੰਨੇ ਨਾਲ ਤੇ ਕੱਟੀ ਆ?
ਦੇਣਾ।
ਕੈਮਰਾ ਚੱਲੀਆ, ਮੈਂ ਹੁਣ ਕਢਾ ਲੈਣਾ।
ਉਹ ਕੋਈ ਨਹੀਂ, ਲਿਖਾਈ ਨਹੀਂ ਗੱਲ ਉਹਦੇ ਨਾਲ ਕਰੀ ਜਾਂਦੇ ਤੁਸੀਂ।
ਕੋਈ ਨਹੀਂ, ਹੁਣ ਤਾਂ 5 ਤੱਕ ਕੈਸਾ
ਕਾਦੀ ਕਿੰਨੇ ਦੀ?
ਫੇਰ ਕੀ
ਨਾ ਯਾਰ, ਕਹਿ ਤਾਂ ਯਾਰ।
10.5 ਦੇ, 10.5 ਦੇ।
ਸਾਡੇ ਲਿਖਾ ਉਹ
ਲਿਖਾਈ ਪਿੱਛੇ ਭੱਜਦਾ ਯਾਰ,
ਦੇ ਫਿਰ।
ਅਸੀਂ ਘਰੇ ਨਹੀਂ ਛੱਡਿਆ ਯਾਰ।
100 ਪਿੱਛੇ ਭੱਜਦਾ।
ਓ ਨਹੀਂ ਯਾਰ 10.5 ਦੇ ਹੋਇਆ
ਉਹ ਮਾਂ ਦੀ ਗੱਲ ਹੋ ਗਈ, ਤੂੰ ਤਾਂ ਐ ਭਜਾਈ ਜਾਂਦਾ ਜਿਵੇਂ
ਉਹ ਬੱਕਰਾ ਮਹਿੰਗਾ ਪੈਂਦਾ ਨੰਨੂ ਤਾਂ ਠੀਕ ਹੈ,
ਜਾ ਹੋ ਗਿਆ ਯਾਰ। ਲੈ ਯਾਰ ਖੋਲ ਦੇ ਗੋਪੀ, ਖੋਲ ਯਾਰ।
ਆ ਕਿੱਥੇ ਦੇ ਦਾਂਗੇ ਯਾਰ ਬੱਕਰਾ ਤੈਨੂੰ ਪਤਾ
ਆਹ ਤਾਂ ਠੀਕ ਹੈ। ਉਹ ਬੱਕਰਾ ਐਡਾ ਬੱਕਰਾ ਕਿਹੜਾ ਦਊਗਾ?
ਨੰਨੂ ਖੋਲ ਦੇ ਯਾਰ।
ਹੈ ਕਿ ਨਹੀਂ?
ਵਿਆਹ ਦੋ ਬੱਕਰਿਆਂ ਦਾ
ਨੰਨੂ ਲੈ ਵੇਖ ਯਾਰ।
ਨਹੀਂ ਨਹੀਂ ਸਹੀ ਮਕਾਇਆ ਗਲਤ
ਸੌਦਾ ਹੋਇਆ, ਇੱਕ ਆ ਰੱਤੇ ਦਾ,
ਉਹ ਨਹੀਂ ਮਕਾਇਆ ਯਾਰ,
ਉਹ ਬੱਕਰਾ ਵੀ ਮਹਿੰਗਾ ਪੈਂਦਾ ਨਾ।
ਇੱਕ ਆ ਕਾਲੇ ਦਾ।
ਉਹ ਨਹੀਂ ਹੁਣ ਬਰੋ ਮਸਾਂ ਪਾਇਆ 500 ਤੇਰੀ ਸੌ ਯਾਰ।
ਜਾਂ ਰਹਿਣ ਦੇ ਬਾਈ, ਆ ਲੈ ਬਈ ਪੈਸੇ।
ਚੱਲ ਯਾਰ ਪਾਲਾ ਗੋਪੀ
ਰੱਖ ਲੈ ਗੋਪੀ, ਰੱਖ ਲੈ।
ਉਹ ਨਹੀਂ ਨਹੀਂ ਇੰਨੇ,
10,500।
ਰੱਖ ਲੈ ਕਮਾਲ ਦੀ ਗੱਲ ਹੋ ਗਈ।
ਨਹੀਂ ਇੰਨੇ ਪੈਂਦੇ।
ਇੱਥੇ ਨਾ ਇਹਨਾਂ ਨੂੰ ਕਿਤੇ
ਉਹ
ਓਏ ਤੇਰਾ ਇੱਜ਼ਤ
ਬੱਕਰੇ
ਯਾਰ ਮਹਿੰਗੇ ਪੈਂਦੇ ਆ।
ਕਰਦੇ ਆ, ਤੇਰੇ ਤੇ ਮਾਣ ਆ, ਤੇਰਾ
ਉਹ ਵੇਖ ਕਿੰਨੇ ਦਾ ਤੇ
ਉਹ ਫੇਰ
ਮਾਣ ਆ, ਤੈਨੂੰ ਕਰਦਾ।
ਸਾਵੇਂ ਅੱਡੇ ਦੇ ਕੇ ਕੀ ਫਾਇਦਾ ਉਹ?
ਜਾ ਲੈ ਯਾਰ ਖੋਲ ਤੂੰ ਯਾਰ, ਖੋਲ ਲੈ।
ਖੋਲਦੇ ਕਿਉਂ ਨਹੀਂ ਬਾਈ ਯਾਰ ਤੁਸੀਂ?
ਖੋਲ ਪਤਾ ਕੀ ਆ,
ਮਾਰੀ ਖੜਾ ਇੱਥੇ ਐ ਕੱਚਾ ਜਿਹਾ।
ਫੇਰ ਖੋਲ ਲਈ
ਖੋਲ ਕੇ ਦੇਵੇ ਫੇਰ ਆਪੇ ਖੋਲ ਦੇ।
ਓ ਯਾਰ ਖੜ ਜਾ ਤੂੰ, ਖੋਲ ਲੈਣ ਦੇ, ਖੋਲ ਲੈਣ ਦੇ, ਖੋਲ ਲੈਣ ਦੇ,
ਫੇਰ ਤੇ ਫੇਰ
ਜੇ ਸੌਦਾ ਹੋਊਗਾ ਤਾਂ ਆਪੇ ਖੋਲ ਕੇ ਦਊ।
ਲੈ ਯਾਰ ਖੋਲ ਲੈ।
ਖੋਲ ਲੈਣਗੇ ਸੌਦਾ, ਖੋਲ
10.5 ਦਾ ਹੋਇਆ ਕੋਣ ਹੋਈ ਜਾਊਗਾ।
ਨਹੀਂ ਹੋਇਆ।
ਨਹੀਂ ਹੋਇਆ। ਛੱਡ ਦੇ ਬਾਈ, ਛੱਡ ਦੇ। ਉਹ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਨਹੀਂ ਖੋਲਣਾ ਉਹ ਨਹੀਂ ਖੋਲਣਾ, ਨਹੀਂ ਖੋਲਣਾ।
ਚੱਲ ਆ ਪੈਸੇ ਲੈ ਕਿੱਥੇ ਚੱਲ।
ਪੈਸੇ ਲੈ ਲਿਆ ਆਪਦੇ।
ਓਏ ਕਿਉਂ ਮੂਡ ਖਰਾਬ ਕਰਦਾ ਬੱਕਰਾ ਤੂੰ?
ਰਾਗੇ ਝੇਟਾ ਵਾਲਾ ਕੰਮ ਕਰੀ ਜਾਂਦਾ ਜੇ ਜਾ ਚਗਲਿਆ ਕਰੋ ਕੋਈ।
ਕੱਲਾ ਪਾ ਦੇਣਾ।
ਤੂੰ ਤਾਂ ਐ ਕਰੀ ਜਾਂਦਾ ਜਿਵੇਂ।
ਓ ਯਾਰ ਵਧੀਆ ਸੌਦਾ ਹੋਇਆ ਯਾਰ, ਕਿਉਂ ਤੂੰ
ਓਏ ਮੇਰੀ ਗੱਲ ਸੁਣੋ ਯਾਰ, ਮੈਂ ਮੇਰੀ ਗੱਲ ਇੱਕ ਮਿੰਟ ਖੜ ਜਾ।
ਹਾਂ ਹਾਂ
ਯਾਰ
ਓ ਬਾਈ, ਓ ਹੈਲੋ, ਮੇਰੀ ਗੱਲ ਸੁਣ ਯਾਰ ਬਾਈ।
ਹਾਂ
ਆਪਾਂ ਨੂੰ ਕੀ ਲੋੜ ਹੈ?
ਓ ਗੋਪੀ ਓਏ, ਹੁਣ
ਹਾਂ,
ਵਿੱਚੋਂ ਲਿਖਾਈ ਵੀ ਦੇ।
ਲਿਖਾਈ ਕਰਾ ਦੇ ਬਸ 200 ਪਿੱਛੇ ਲਿਖਾਈ ਕਰਾਉਣੀ ਆ ਕਰਾ ਦੋ, ਫਿਰ
ਨਹੀਂ ਯਾਰ,
ਕਰਾ ਦੇ ਯਾਰ 200 ਨਾ ਬਾਬੇ ਦਾ ਦੇ।
ਤਾਂ ਬੰਨ ਦੋ, ਫਿਰ ਤਾਂ ਬੰਨਣਾ ਹੈਗੇ, ਫਿਰ ਤਾਂ ਬਸ ਹੋ ਗਏ, ਫਿਰ ਤਾਂ ਹੋਣਗੇ ਬੱਕਰੇ।
ਹੋ ਗਏ ਯਾਰ, ਹੋ ਗਏ, ਹੋ ਗਏ ਭਰਾਵਾ, ਹੋ ਗਏ ਬਈ।
ਲਿਖਾਈ ਕਰਾ ਦੇ ਬਾਈ, ਲਿਖ ਦੇ
10.5 ਦੇ ਲਿਖਾਈ ਕਰਾ ਦੇ, ਬਾਬੇ ਦਾ ਦੇਣਾ ਨਾ ਜਾ।
ਲੈ ਫਿਰ ਹੁਣ
ਠੀਕ ਆ,
ਜਾ ਹੋ ਪੀਰ
200 ਪਿੱਛੇ ਅੜਦੇ ਆ ਬੱਕਰੇ।
10.5 ਚ ਲਿਖਾਈ ਵੀ ਬਾਈ ਇਹ ਕਰਾਉਣਗੇ।
ਫਕੀਰ ਦਾ ਦੇਣਾ ਉਹੀ ਦਿੰਦਾ ਰੋਟੀਆਂ ਬੰਦਾ
200 ਰੁਪਏ ਪਿੱਛੇ ਕੀ ਹੁੰਦਾ ਕੀ ਮੈਨੂੰ ਸੌਦਾ ਤੇ ਬਾਬੇ ਦੇ ਹੀ ਜਾਊਂਗਾ ਤਾਂ ਫਿਰ ਲਾਉਂਗਾ
ਹਾਂ, ਆਹ ਦੋ ਬੱਕਰਿਆਂ ਦਾ ਸੌਦਾ ਕਰਾਇਆ।
ਦੱਸੋ ਲਿਖਾਵਾਂ?
200 ਰੁਪਏ। ਲਾ ਦੇ,
ਬਸ ਮੈਂ ਜਦੋਂ
ਹੋ ਗਏ ਯਾਰ, ਹੋ ਗਏ।
ਲਾ ਦੇ ਯਾਰ, ਜਾਂ ਲਿਖ ਦੇ, ਲਿਖ ਦੇ।
ਵਿੱਚ ਆ ਗਿਆ ਨਾ, ਬੱਕਰੇ 200 ਪਿੱਛੇ ਆ।
ਹਾਂ,
ਉਹ ਇਹਦਾ ਘਾਟੇ ਨਾਲ ਦੇਈ ਜਾਂਦੇ ਹੁੰਦੇ ਆ ਜੀ, ਇਹੋ ਜਿਹੇ ਬੰਦੇ
ਉਹ ਪੀਰ ਦਾ ਦੇਣਾ ਕਿਉਂ
ਲਿਖਾ ਲਿਖ ਦੇ ਬਾਈ, ਲਿਆ ਦੋ ਲਿਖਾਈ ਦੋ।
ਤੈਨੂੰ ਪਤਾ
ਕਿਹੜਾ ਪਿੰਡ ਆ ਬਾਈ ਆਪਣਾ?
ਤੁਹਾਡੇ ਪਿੰਡੋਂ ਆ।
ਸੰਦ ਵਾਇਆ ਜੀ।
ਸੰਧਵਾਂ ਤੋਂ ਆਏ ਸੀ ਬਾਈ।
ਕੱਲਾ ਹੀ ਖਾ ਜੀ ਚਾਵਲ ਤੇ ਮੜ ਕੇ ਹੀ
ਆਹ ਦੋ ਬੱਕਰਿਆਂ ਦਾ ਸੌਦਾ ਕਰਾਤਾ 10,500 ਦੇ ਵਿੱਚ, ਲਿਖਾਈ ਵੀ ਬਾਈ ਦੇਣਗੇ।
ਕੀ ਕਰਦਾ ਇੱਕ ਤਾਂ ਲਿਖਾਈ
ਗੋਪੀ ਬਰਗਾੜੀ ਵਾਲੇ ਤੋਂ ਇਹ ਬੱਕਰੇ ਦਵਾਏ ਆ ਜੱਗੀ ਨੇ।
ਹਾਂ
ਕੀ ਨਾ ਬਾਈ ਰਹਿੰਦਾ?
ਕੀ ਨਾ ਵੀਰੇ?
ਤੁਸੀਂ ਦੱਸੋ ਜਾਇਜ਼।
ਗੁੱਟੀ ਦਾ ਮੁੱਲ।
ਨਹੀਂ ਹੁੰਦਾ ਜਾਇਜ਼।
ਇੱਕੋ ਤੂੰ ਦੱਸ ਦੇ ਯਾਰ।
ਬੋਲੋ ਜੀ ਅੰਕਲ ਜੀ।
4000 ਰੁਪਏ ਦੇਣੇ।
ਠੀਕ ਹੈ।
ਉਹ ਨਹੀਂ, ਤੁਹਾਡਾ ਵੀ
ਭਲਾ ਦੋ ਕਹਿ ਦੇ, ਕਿਹੜਾ ਗੁੱਸਾ
ਜਾ ਯਾਰ, ਅਸੀਂ ਭੱਜੇ ਦੱਸੋ।
ਸਾਈ ਦਾ ਯਾਰ।
ਸਾਈ ਫੜੋ।
ਫੜਾਓ ਸਹੀ ਪਰ।
ਸਾਈ ਪੈਸੇ ਤਾਂ ਅਸੀਂ ਉਵੇਂ ਪਾ ਦੇ।
ਤੇ ਸੌਦਾ ਵੀ ਇਹੀ ਕਰੀ ਜਾਂਦੇ ਆਖੀ ਤੇ ਘਾਟੇ ਵਾਧੇ ਨਾਲ।
5000 ਦਾ ਦੇ ਯਾਰ, ਗਲਤ ਨਹੀਂ।
ਝੇਡਾਂ ਕਾਹਤੋਂ ਕਰਦਾ? ਵਜਨ ਮੁੱਲ ਲਾਈ ਨਾ, ਕੱਲਾ ਵਜਨ ਮੁੱਲ ਆ ਤੇ ਆਇਆ ਜੀ।
ਤੇ ਵਜਨ ਮੁੱਲ ਪਾ ਦੇ ਫਿਰ ਥੋੜਾ ਹੋਰ।
ਚੱਲ ਵਜਨ ਮੁੱਲ।
ਤੇ ਪਾ ਦੇ ਹੋਰ, ਪਾ ਦੇ ਥੋੜਾ ਫਿਰ।
ਬੋਲ ਕੀ ਕਰਨਾ? ਇੱਕ ਹੋ ਗਿਆ ਛੰਡ ਕੇ 10।
ਨਹੀਂ ਨਹੀਂ, 10 ਦੂਸ ਦਾ ਨਹੀਂ ਕਰ, ਥੱਲੇ ਆ ਜਾ।
ਥੱਲੇ ਆ 10 ਤੋਂ।
ਪਤਾ ਮੇਰੇ ਜੱਗੀ ਫਰਕ ਨਹੀਂ ਰਖਾਉਂਦਾ।
ਥੱਲੇ ਆਇਆ, ਆਇਆ ਥੱਲੇ ਆਇਆ। 5200 ਨਹੀਂ, ਨਹੀਂ ਆਇਆ ਥੱਲੇ।
ਚੱਲ 500 ਘੱਟ ਦੇ ਦੇ, 9.5।
ਜੈ ਜੈ।
5500 ਦਾ ਪਾ ਲਾ।
ਨਹੀਂ ਹੁੰਦਾ।
ਪਾ ਖੁਸ਼ ਹੋ। ਓਏ ਪਾਲਾ।
ਇਹ ਡਾਲਾ ਕਿਉਂ ਕੰਮ ਕਰਦੇ ਆ ਯਾਰ? ਜਾਇਜ਼ ਲਾਇਆ ਕਰੋ ਰੁਪਈਏ।
ਕੀ ਕਹਿੰਦਾ ਫਿਰ ਕੋਈ?
9.5।
ਬਸ ਠੀਕ ਹੈ ਹੁਣ। ਬਸ
ਬਾ ਹੁਣ ਤਾਂ ਸੈੱਟ ਆ।
ਜਾਣ ਦੇ ਫਿਰ।
ਦੇ ਦੇ ਹੁਣ।
ਉਹ ਜਾਣ ਦੇ, ਬੱਕਰਾ ਸੇਵਾ ਵਾਲੇ।
ਉਹ ਦੇ ਦੇ।
9000 ਦਾ।
ਉਹ ਦੇ ਦੇ।
ਜਾਨ ਜਾਣ ਹੈਗੀ ਹੈ ਬਾਈ ਨਾਲ।
ਨਹੀਂ ਨਹੀਂ, ਦੇ ਦੇ ਹੁਣ।
6 ਦਾ ਹੋ ਗਿਆ ਪਾਲਾ।
9 ਦਾ ਪਾ ਲਾ।
ਨਹੀਂ ਗੁਰਪ੍ਰੀਤ, ਹੁਣ ਬਹੁਤ ਪੈਸੇ ਲਾਤੇ ਯਾਰ।
6 ਦਾ ਸਹੀ।
ਦੇ ਦੇ, ਉਹ ਦੇ ਦੇ।
ਮੰਨ ਜਾ।
ਚੱਲ ਜਾ, ਲਿਖਾਈ ਕਰਾ ਲੈਣਗੇ ਬਾਈ ਹੋਰੀ ਯਾਰ।
ਇਹੀ ਬੱਕਰਾ ਚੰਗਾ ਉਹਨਾਂ ਦੇ, ਇਹਦੇ ਪੈਸੇ ਵੱਟਣੇ ਆ, ਦੂਜੇ ਦਾ।
ਉਹ ਚੱਲ ਕੋਈ ਨਹੀਂ, ਫਿਰ ਪੈਸੇ ਵੱਟਣੇ ਤਾਂ ਕੋਈ ਗੱਲ ਨਹੀਂ।
ਦੂਜੇ ਦਾ ਘਾਟੂ।
ਚੱਲ ਲਿਖਾਈ ਕਰਾ ਲਓ ਯਾਰ।
ਚੱਲ ਲਿਖਾਈ ਕਰਾ ਲੈਣਗੇ।
ਚੱਲ ਠੀਕ ਆ, ਲਿਖਾਈ ਕਰਾ ਦਿਓ ਬਾਈ।
ਚੱਲ ਲਿਖਾਈ ਕਰਾ ਲੈਣਗੇ।
ਕਰਾ ਦੇ।
ਕਰਾ ਲੈਣਗੇ, ਕਰਾ ਲੈਣਗੇ ਬਾਈ।
ਭੱਜਦੇ ਨਹੀਂ।
ਓ ਗੋਪੀ ਓਏ, ਬਹੁਤ ਆ ਹੁਣ, ਠੀਕ ਆ, ਸੈੱਟ ਆ ਕੰਮ, ਲਿਖਾਈ ਕਰਾ ਲੈਣਗੇ ਆਪੇ, ਕੋਈ ਨਹੀਂ।
ਬਾ ਠੀਕ ਆ।
ਗੋਪੀ ਦੇ ਦੇ ਯਾਰ, ਦੇ ਦੇ।
ਨਹੀਂ ਗੁਰਲਾਲ।
ਚੱਲ ਐ ਕਰ, ਗੱਲ ਸੁਣ ਇੱਕ ਮਿੰਟ।
ਚੱਲ ਦੇ ਦੇ।
ਕੁਝ ਬੋਲੇਗਾ?
ਬੋਲੂਗਾ।
ਹਾਂ।
8000 ਦੀ ਹਾਂ ਨਾ।
ਤੂੰ ਪਰ ਵਪਾਰ ਨਹੀਂ ਕੀਤਾ।
ਹਾਂ।
ਮੈਂ ਤੈਨੂੰ ਪੱਕੀ, ਤੂੰ ਰਾਹ ਕਿਉਂ ਨਹੀਂ ਦਿੰਦਾ ਗੱਲ ਦਾ ਯਾਰ?
ਰਾਹ ਦੇ ਉਹਨੂੰ।
ਇਹ ਵਪਾਰ ਆ ਤੇਰਾ?
ਨਾ।
ਮੈਂ ਤਾਂ ਨਹੀਂ ਮੰਨਦਾ ਇਹਨੂੰ ਵੀ 2-3 ਹਜ਼ਾਰ ਦੇ ਫਾਸਲੇ ਰੱਖ ਲਓ ਵਪਾਰਾਂ 'ਚ। ਆ ਫੜ ਬੱਕਰਾ ਤੇਰਾ ਵੇਚਤਾ ਦੇਈ ਬਾਈ, ਰਹਿਣ ਤੇ ਰਹਿਣ, 6500 ਦਾ ਹੋ ਗਿਆ, ਦੇਣਾ ਦੇ, ਰੱਖ ਲੈ।
ਬਸ ਠੀਕ ਹੈ।
ਜਾਂ ਪਾ ਖੁਸ਼।
ਲੈ ਨਹੀਂ ਹੁੰਦਾ।
ਛੱਡ।
ਮੈਂ ਪਹਿਲਾਂ ਹੀ ਆਖਦਾ, ਮੈਂ ਗਲਤ ਆਖਿਆ ਨਹੀਂ।
ਓਏ ਪਾਲਾ ਖੁਸ਼ ਹੋ ਕੇ, ਕਿਸੇ ਨੂੰ ਤਾਂ ਕਹਿ ਦਿਆ।
ਦੇ ਦਿਆ ਕਰ ਗੁਰਪ੍ਰੀਤ, ਕੋਈ ਤਾਂ ਦੇ ਦਿਆ ਕਰ।
ਮੈਂ ਫਿਰ ਇਹੀ ਤਾਂ ਹੈਗਾ ਉਹਨਾਂ ਤੋਂ ਦੋਨਾਂ।
ਉਹ ਵੇਖ ਜਾਣੇ, ਉਹ ਵੀ ਭੈਣ ਚੋਦ ਕਿਹੜਾ ਖੜੇ
ਦੇ ਯਾਰ।
ਮਹਿੰਗੇ
ਦੇ ਪੈਸੇ ਬਈ ਯਾਰ।
ਚੱਲ ਖੋਲੋ ਯਾਰ।
ਖੋਲ ਲਾ, ਖੋਲ ਲਾ।
ਬਸ ਉਹ
ਦੇ ਦੇ ਬਸ ਕੋਈ ਨਹੀਂ।
ਬਾ
ਉਹ ਦੇ ਦੇ ਤੂੰ, ਕੋਈ ਨਹੀਂ, ਦੇ ਦੇ।
ਬਿੱਲ।
ਉਹ ਦੇ ਦੇ।
ਖੋਲ ਲਾ ਫੇਰ, ਉਹ ਤੈਨੂੰ ਲੀੜੇ ਦਵਾ ਦੂੰਗਾ ਦੁਕਾਨ ਤੋਂ।
ਹੋਰ ਕੀ ਆ? ਨਹੀਂ, ਮੈਂ ਗਲਤ ਮੰਗੇ ਨਹੀਂ, ਇਹ ਤੁੰਗਲ ਹੀ ਜਾਣ।
ਲਿਆ ਲਿਆ, ਇੱਧਰ ਲਿਆ ਪਾਊ।
ਉਹ ਦੁਕਾਨ ਤੋਂ ਦਵਾ ਦੂੰ ਕੁੜਤਾ।
ਲੈ ਵੀ ਆ 6500 ਦਾ ਹੋ ਗਿਆ ਬੱਕਰਾ। ਇੱਧਰ ਨੂੰ ਲਿਆ ਪਾਊ, ਇੱਧਰ ਲਿਆ।
ਚੱਲ ਪੁੱਤਰ ਏ, ਆਪਾਂ ਚੱਲੀਏ ਹੁਣ, ਪੈਸੇ ਆਉਣ ਜਾਣ ਨਾ, ਸਾਨੂੰ ਕੋਈ ਟੈਨਸ਼ਨ ਨਹੀਂ। ਖੜ ਜਾ ਪੁੱਤਰ, ਖੜ ਜਾ ਸ਼ੇਰ, ਆਵੇ ਇੱਧਰ ਖੜ ਇੱਧਰ।
ਲੈ ਵੀ 6500 ਦਾ ਹੋ ਗਿਆ, ਲਿਖਾਈ ਆਪੋ ਆਪਣੀ। ਪਿੰਡ ਕਿਹੜਾ ਸੀ ਬਾਈ ਆਪਣਾ?
ਪਿੰਡ ਸੋਢੀ ਨਗਰ ਜੀ।
ਸੋਢੀ ਨਗਰ।
ਫਿਰੋਜ਼ਪੁਰ।
ਫਿਰੋਜ਼ਪੁਰ। ਗੋਪੀ ਬਰਗਾੜੀ ਵਾਲੇ ਤੋਂ ਬੱਕਰਾ ਦਵਾਇਆ ਬਈਆਂ ਨੂੰ।